ਆ ਜਾਓ ਮਿੱਤਰੋ, ਲਾਈਵ ਹੋਏ ਆ ਅੱਜ ਆਪਾਂ। ਦੇਖਦੇ ਹਾਂ ਕਿੰਨੇ ਕੁ ਭਰਾ ਜੁੜਦੇ ਆ। ਮੇਲੇ ਦੇ ਵਿੱਚ ਤਾਂ ਚਲੋ ਵਾਹਵਾ ਜੁੜ ਜਾਂਦੇ ਆ, ਪਰ ਅੱਜ ਸੋਚਿਆ ਵੀ ਚਲੋ ਫ੍ਰੀ ਟਾਈਮ ਲਾਈਵ ਹੋ ਕੇ ਦੇਖ ਲਈਏ। ਹਾਲੇ ਤੱਕ ਤਾਂ ਕੋਈ ਆਇਆ ਨਹੀਂ। 45 ਸਕਿੰਟ ਹੋ ਗਏ, ਇੱਕ ਭਰਾ ਆ ਗਿਆ, ਮਨਜੋਤ ਔਜਲਾ। ਵਧੀਆ ਵਧੀਆ ਬਾਈ। ਹੋਰ ਬੱਬਾ ਕਿਵੇਂ ਆ? ਗੌਰਵ, ਦੀਪ, ਪ੍ਰਮੋਦ। ਲੈ ਵੀ ਪਹਿਲਾਂ ਆਇਆ ਮਨਜੋਤ, ਬਲਜੀਤ ਆਇਆ ਪਹਿਲਾਂ। ਮੈਨੂੰ ਤਾਂ ਹੈ ਨਹੀਂ ਸੀ ਆਸ ਵੀ ਬੰਦੇ ਇੰਨੇ ਐਕਟਿਵ ਹੈਗੇ ਆ ਹੁਣ ਵੀ। 1 ਮਿੰਟ ਦੇ ਵਿੱਚ 16-17 ਭਰਾ ਜਿਹੜੇ ਲਾਈਵ ਦੇਖ ਰਹੇ ਆ। ਵਧੀਆ ਬਾਈ ਵਧੀਆ, ਤੁਸੀਂ ਦੱਸੋ ਕੀ ਹਾਲ ਹੈ? ਟੋਚਨਾਂ ਦੀ ਕੀ ਰਿਪੋਰਟ? ਟੋਚਨ ਆਉਣੇ ਆ ਬਾਈ, 9ਵੇਂ ਮਹੀਨੇ ਚ ਸਟਾਰਟ ਹੋਣਗੇ। ਮਨਜੋਤ ਕਹਿੰਦਾ ਪਹਿਲਾਂ ਮੈਂ ਹੈ। ਇਹ ਤੇ ਨਾ ਇੱਕ ਆਪਸ਼ਨ ਆਉਂਦੀ ਹੈ ਬਾਈ ਹੁਣ ਉੱਤੇ, ਜਦੋਂ ਲਾਈਵ ਹੁੰਦੇ ਆ, ਟੌਪ ਫੈਨਸ ਆਉਂਦੇ ਆ, ਉਹਦੇ ਵਿੱਚ ਤਿੰਨੋਂ ਹੀ ਮੰਨ ਲਾ ਚੁਣਦੇ ਜਾਂਦੇ ਆ। ਪਹਿਲਾਂ ਬਲਜੀਤ ਆਉਂਦਾ ਗਲਵੱਟੀ ਵਾਲਾ, ਫਿਰ ਮਨਜੋਤ, ਫਿਰ ਪ੍ਰਮੋਦ। ਬਲਜੀਤ, ਜਾਨ ਨਹੀਂ ਚਾਹੀਦੀ ਆਪਾਂ ਨੂੰ ਬਾਈ। ਕੱਲ੍ਹ ਨੂੰ ਆਪਾਂ ਮੱਕੀ ਦਾ ਅਚਾਰ ਪਾਵਾਂਗੇ, ਉਦੋਂ ਆ ਜੀਂ। ਆ ਗਿਆ ਮਨਜੋਤ ਭੁੱਲਰ। ਹਾਂ ਬਾਈ, ਦੱਸੋ ਕੀ ਹਾਲ ਹੈ? 5 ਨੂੰ ਹੁਸ਼ਿਆਰ ਟੋਚਨ ਹੈਗਾ ਤਾਂ ਹੈਗਾ ਬਾਈ, ਹਜੇ ਉੱਥੇ ਪਤਾ ਨਹੀਂ ਕਿਵੇਂ ਆਪਣੇ ਵਾਲੇ ਜਾਣਗੇ ਜਾਂ ਨਾ। ਲਵ you ਬਾਈ ਤੁਹਾਨੂੰ ਵੀ ਯਾਰ। ਮੈਂ ਕਿਹਾ ਯਾਰ ਦੇਖ ਲਈਏ ਅੱਜ ਲਾਈਵ ਹੋ ਕੇ ਨਾ, ਬਾਕੀ ਆਪਾਂ ਸਾਰੇ ਹੀ ਦੇਖਦੇ ਹਾਂ ਇੰਸਟਾ ਆਈਡੀਆਂ ਤੇ ਹਨਾ, ਕੰਟਰੋਵਰਸੀ ਚੱਲੀ ਜਾਂਦੀ ਹੈ ਥੋੜ੍ਹੀ ਜਿਹੀ ਇੱਕ ਦੋ ਗਰੁੱਪਾਂ ਦੇ ਵਿੱਚ। ਵੈਸੇ ਚਲੋ ਵਧੀਆ ਨਹੀਂ ਹੈਗੀਆਂ ਗੱਲਾਂ, ਖੇਡ ਤਾਂ ਆਪਣੀ ਵੈਸੇ ਨਹੀਂ ਚੱਲ ਰਹੀ ਤੇ ਉੱਤੋਂ ਆਪਾਂ ਆਈਆਂ ਜੀਆਂ ਉਹਨਾਂ ਦੀ ਆਪਾਂ ਸਪੋਰਟ ਕਰਦੇ ਰਹਿੰਦੇ ਹਾਂ। ਚਲੋ ਆਪਾਂ ਨੂੰ ਨਹੀਂ ਪਤਾ ਹਨਾ ਕਿਹਦੀ ਗਲਤੀ ਹੈ, ਇੱਕ ਦੂਜੇ ਦੀ ਬਹਿਸ ਚੱਲੀ ਜਾਂਦੀ ਹੈ।
ਗੁਰਲਾਲ ਵਧੀਆ ਬਾਈ, ਵਧੀਆ, ਤੁਸੀਂ ਦੱਸੋ ਕੀ ਹਾਲ ਹੈ? ਆਪਾਂ ਨੂੰ ਨਹੀਂ ਪਤਾ ਉਹਨਾਂ ਦੀ ਕੀ ਗੱਲ ਹੋਈ ਆ, ਹਨਾ, ਸਟਾਰਟਿੰਗ ਕਿਹਨੇ ਕੀਤੀ ਆ, ਕਿਹਦੀ ਕੀ ਗਲਤੀ ਆ ਯਾਰ, ਚਲੋ ਉਹ ਉਹਨਾਂ ਨੂੰ ਪਤਾ। ਵੈਸੇ ਆਪਾਂ ਇਹ ਵੀਡੀਓ ਨੂੰ ਸ਼ੇਅਰ ਨਾ ਕਰਿਆ ਕਰੋ ਉਹਨਾਂ ਦੀਆਂ ਰੀਲਾਂ ਨੂੰ, ਕਿਉਂਕਿ ਯਾਰ ਪਹਿਲਾਂ ਹੀ ਆਪਣੀ ਖੇਡ ਖੜ੍ਹੀ ਆ, ਹੈ ਨਾ। ਜਦੋਂ ਆਪਾਂ ਜ਼ਿਆਦਾ ਉਹਨਾਂ ਨੂੰ viral ਕਰਾਂਗੇ ਵੀ ਟੋਚਨ ਵਾਲਿਆਂ ਦੀ ਤਾਂ ਲੜਾਈ ਹੋ ਗਈ ਜੀ, ਐਂ ਹੋ ਗਈ, ਇਹਨਾਂ 'ਚ ਲੜਾਈ ਝਗੜੇ ਚੱਲਦੇ ਆ, ਤਾਂ ਫਿਰ ਉਹਨੇ ਜ਼ਿਆਦਾ ਹੀ ਵਧਣਾ ਹੀ ਆ ਬਾਈ ਉਹ ਗੱਲ ਨੇ। ਸੋ ਆਪਾਂ ਦੇਖ ਕੇ ਵੀਡੀਓ ਨੂੰ ਸ਼ੇਅਰ ਨਾ ਕਰਿਆ ਕਰੋ। ਵਧੀਆ ਰਣਵੀਰ ਬਾਈ, ਤੂੰ ਦੱਸ ਕੀ ਹਾਲ ਹੈ? ਗੁਰਦੀਪ ਭੁੱਲਰ ਨੰਗਲਾ, ਗੁਰਲਾਲ ਠੀਕ ਹੈ ਭੁੱਲਰਾ। ਡੈਨੀ ਦਾ ਬਾਈ ਕੋਈ ਰੌਲਾ ਨਹੀਂ, ਡੈਨੀ ਦਾ ਤਾਂ ਕੋਈ ਰੌਲਾ ਨਹੀਂ। ਨਾ ਨਾ, ਡੈਨੀ ਦਾ ਕੋਈ ਰੌਲਾ ਨਹੀਂ। ਕੁਲਵੰਤਾ ਬਹੁਤ ਹੀ ਫੈਨ, ਓਕੇ। ਅਸਲ ਨਾ ਬਾਈ ਵੀਡੀਓ ਮੇਰੇ ਲਵੇ ਵੀ ਆਈ ਸੀ ਗੱਗੀ ਬਾਂਸਰੇ ਵਾਲੀ। ਯਾਰ ਪਤਾ ਨਹੀਂ ਅੱਧੇ ਐਂ ਕਹਿੰਦੇ, ਕਹਿੰਦੇ ਭੁਲੇਖਾ ਪੈਂਦਾ ਗੱਗੀ ਬਾਂਸਰੇ ਦਾ। ਬਾਕੀ ਚਲੋ ਗਿਆ ਹੋਣਾ, ਕੋਈ ਬਾਹਲੀ ਵੱਡੀ ਗੱਲ ਨਹੀਂ, ਜਾ ਸਕਦੇ ਆ ਕਿਉਂਕਿ ਜਾਂਦੇ ਰਹਿੰਦੇ ਆ ਉਹ, ਲੰਬਾ ਸਟੰਟ ਕਰਦੇ ਆ ਉੱਧਰ। ਤੇ ਕਿੰਗ ਕੌਂਗ, ਹਾਂ, ਕਿੰਗ ਕੌਂਗ ਦੀ ਚੱਲ ਰਹੀ ਹੈ ਬਾਈ ਲੱਕੀ ਗੋਲਡ ਸਮਿਥ ਹੋਰਾਂ ਨਾਲ। ਬਾਕੀ ਉਹ ਨੀਸ਼ੂ ਦੇਸਵਾਲ ਦਾ ਭਾਈ ਆ ਰੋਹਿਤ, ਗੁਰੂਵੀਰ, ਖਾਸਿਆਂ ਦੀ ਆਪਸ 'ਚ ਥੋੜ੍ਹੀ ਥੋੜ੍ਹੀ ਜਿਹੀ ਹੋ ਰਹੀ ਹੈ ਕੋਈ ਗੱਲਬਾਤ, ਆਪਾਂ ਨੂੰ ਨਹੀਂ ਪਤਾ ਕੀ ਗੱਲ ਹੈ। ਬਾਕੀ ਮੈਂ ਇਹੀ ਕਹਿ ਰਿਹਾ ਸੀ ਬਾਈ, ਹੈ ਨਾ, ਵੀ ਉਹਨਾਂ ਦੀਆਂ ਵੀਡੀਓ ਨੂੰ ਬਾਹਲਾ ਸ਼ੇਅਰ ਨਾ ਕਰਿਆ ਕਰੋ, ਕਿਉਂਕਿ ਉਹਦੇ ਵਿੱਚ ਕੋਈ ਬੈਨੀਫਿਟ ਨਹੀਂ, ਆਪਣੀ ਖੇਡ ਨੂੰ ਸਮਾਂ ਨੈਗੇਟਿਵ ਪੁਆਇੰਟ ਮਿਲਦੇ ਆ। ਕਿਤੇ ਨਾ ਕਿਤੇ ਸਰਕਾਰ ਤੱਕ ਵਗ ਗਈਆਂ ਬਈ ਉਹ ਰੀਲਾਂ, ਹਨਾ, ਮੰਨ ਲਓ ਮੇਲੇ ਰੋਕਣ ਦੇ ਵਿੱਚ ਹੀ ਉਹ ਹੋਣਗੀਆਂ ਸੰਬੰਧ। ਸੋ ਵੀਡੀਓ ਨੂੰ ਸ਼ੇਅਰ ਨਾ ਕਰਿਆ ਕਰੋ ਉਹਨਾਂ ਦੀਆਂ ਨੂੰ, ਐਵੇਂ ਇੱਕ ਦੂਜੇ ਨਾਲ ਆਪਾਂ ਨੂੰ ਗੱਲ ਨਹੀਂ ਪਤਾ ਹੁੰਦੀ ਵੀ ਕੀ ਗੱਲ ਹੋਈ ਹੋਈ ਆ। ਕਿਉਂਕਿ ਆਪਾਂ ਨੂੰ ਗੱਲ ਦਾ ਪਤਾ ਨਹੀਂ ਹੁੰਦਾ ਬਾਈ, ਆਪਾਂ ਐਵੇਂ ਵੀਡੀਓ ਸ਼ੇਅਰ ਕਰ ਦਿੰਦੇ ਹਾਂ ਨਾ। ਬਾਕੀ ਯਾਰ ਸਹਿਨਸ਼ੀਲਤਾ ਅੱਜ ਕੱਲ੍ਹ ਹਰੇਕ 'ਚ ਖਤਮ ਆ, ਇਹ ਕੋਈ ਗੱਲਾਂ 'ਚੋਂ ਗੱਲ ਨਹੀਂ ਹੁੰਦੀ ਯਾਰ। ਜੇ ਕਿਸੇ ਦਾ 'ਚ ਕੋਈ ਮਸਲਾ ਹੈਗਾ, ਕਿਸੇ ਮੇਲੇ ਤੇ ਆ ਕੇ ਕੱਢ ਲੈਣ ਇੱਕ ਦੂਜੇ ਨਾਲ, ਹੈ ਨਾ, ਕਹਿ ਕੇ ਮੈਚ ਪਵਾ ਲੈਣ ਯਾਰ, ਗੁੱਸਾ ਠੰਡਾ ਹੋ ਜਾਂਦਾ ਇੱਕ ਦੂਜੇ ਦਾ।
ਅੱਜ ਵੀ ਆ ਜਾਂਦਾ ਸੀ ਤੇ ਰਾਤ ਵੀ ਆਇਆ ਸੀ।
ਟੋਚਨ भाई 5 तरीक को है, आने वाली 5 को, ਹੁਸ਼ਿਆਰ ਸਾਈਡ ਹੈ। ਬਾਕੀ ਦੇਖਦੇ ਹਾਂ ਕੀ ਬਣਦਾ, ਜਾਣਾ ਜਾਂ ਨਹੀਂ ਜਾਣਾ, ਆਪਣੇ ਟਰੈਕਟਰ ਇੱਧਰੋਂ ਜਾਂਦੇ ਆ ਪੰਜਾਬ ਹਰਿਆਣੇ ਚੋਂ ਜਾਂ ਨਹੀਂ। ਕਿਉਂਕਿ ਜੇ ਆਪਣੇ ਵਾਲੇ ਟਰੈਕਟਰ ਜਾਣਗੇ ਬਾਈ, ਮੰਨ ਲਓ ਜਿੰਨੇ ਖੇਡਦੇ ਆ ਇੱਧਰਲੇ, ਫੇਰ ਹੀ ਫਾਇਦਾ। ਉੱਧਰ ਅਸਲ ਬਾਈ ਅਸੂਲ ਤੇ ਰੂਲ ਕੁਛ ਨਹੀਂ ਹੁੰਦਾ। ਬਾਕੀ ਗਏ ਆ ਇੱਕ ਦੋ ਮੇਲਿਆਂ ਤੇ, ਹੈ ਨਾ, ਸਿਸਟਮ ਜਿਹਾ ਨਹੀਂ ਹੁੰਦਾ। ਇੱਧਰ ਸਰਸੇਰੀ 'ਚ ਤਾਂ ਚਲੋ ਵਧੀਆ ਹੁੰਦੇ ਆ ਮੇਲੇ। ਆ ਕਰਨਾਲ ਵਾਲੀ ਸਾਈਡ ਬਾਈ, ਇੱਧਰਲੀ ਸਾਈਡ ਤਾਂ ਆਪਾਂ ਨੂੰ ਪਤਾ ਹੀ ਆ, ਦੇਖਿਆ ਬਾਕੀ ਤੁਸੀਂ ਲਾਈਵ।
ਟਾਈਮ ਤਾਂ ਬਾਈ ਠੀਕ ਹੈ, ਗੱਲ ਹੋ ਗਿਆ ਹਨਾ ਮੇਲਿਆਂ ਨੂੰ। ਜੀ ਤਾਂ ਚਲੋ ਕਰਦਾ, ਆਪਾਂ ਵੀ ਕਹਿੰਦੇ ਆ ਵੀ ਛੇਤੀ ਕੋਈ ਮੇਲਾ ਆ ਜੇ। ਸਾਰੇ ਉਡੀਕਦੇ ਆ ਮੇਲੇ ਯਾਰ, ਆਪਣਾ ਵੀ ਚੈਨਲ ਖੜਾ, ਬਾਕੀ ਮੂਡ ਹੀ ਨਹੀਂ ਬਣਦਾ ਕੋਈ ਹੋਰ ਵੀਡੀਓ ਬਣਾਉਣ ਨੂੰ ਜਾਂ ਪਾਉਣ ਨੂੰ। ਬਾਕੀ ਚੱਲਦੀਆਂ ਵੀ ਨਹੀਂ ਹੈਗੀਆਂ ਬਾਈ, ਅਸਲ ਟੋਚਨਾਂ ਤੇ ਹੀ ਹੋ ਗਿਆ ਆਪਣਾ ਚੈਨਲ ਦਾ। ਜੇ ਟੋਚਨ ਆਉਂਦੇ ਆ ਤਾਂ ਤੁਸੀਂ ਦੇਖ ਲੈਂਦੇ ਹੋ, ਬਾਕੀ ਭਾਈ ਵੀਡੀਓ ਇੰਨੀਆਂ ਨਹੀਂ ਚੱਲਦੀਆਂ, ਤੁਹਾਨੂੰ ਪਤਾ ਹੀ ਆ। ਆਪਣਾ ਚੈਨਲ ਇੰਨਾ ਗਰੋ ਨਹੀਂ ਕਰਿਆ ਵੀਡੀਓ ਦੇ ਉੱਤੇ। ਕਿੰਗ ਕੌਂਗ। ਨਹੀਂ ਮਨਜੋਤ, ਗਲਤ ਨਹੀਂ ਬੋਲਣਾ ਬਾਈ ਆਪਾਂ ਕਿਸੇ ਨੂੰ। ਤੇ ਬਾਕੀ ਇਹ ਹੁੰਦਾ ਬਾਈ, ਦੇਖੋ ਚਾਹੇ ਕੋਈ ਆਪਣਾ ਹੀ ਆ ਹਨਾ, ਤੇ ਆਪਾਂ ਨੂੰ ਸਾਰੇ ਇੱਕੋ ਜਿਹੇ ਆ, ਪਰ ਕਿਸੇ ਨੂੰ ਗਲਤ ਨਾ ਬੋਲਿਆ ਕਰੋ ਯਾਰ। ਠੀਕ ਆ, ਆਪਾਂ ਨੂੰ ਗੱਲ ਦਾ ਹੀ ਨਹੀਂ ਪਤਾ ਵੀ ਕੀ ਹੋਈ ਆ ਉਹਨਾਂ 'ਚ, ਸ਼ਾਇਦ ਕੀ ਪਤਾ ਆਪਣਿਆਂ ਦੀ ਗਲਤੀ ਹੋਵੇ, ਜਿਹਨੂੰ ਆਪਾਂ ਪਸੰਦ ਕਰਦੇ ਹਾਂ ਹਨਾ। ਇਹ ਨਹੀਂ ਹੁੰਦਾ ਹੁੰਦਾ, ਗਲਤ ਨੂੰ ਗਲਤ ਕਹਿਣਾ ਚਾਹੀਦਾ। ਬਾਕੀ ਉਹਨਾਂ ਨੂੰ ਪਤਾ ਇੱਕ ਦੂਜੇ ਨੂੰ ਚਲੋ ਕੀ ਗੱਲਾਂ ਹੋਈਆਂ। ਬਾਕੀ ਇਹ ਹੈ ਬਾਈ, ਠੀਕ ਹੈ, ਜੇ ਕਿਸੇ ਨੂੰ ਇੱਕ ਦੂਜੇ ਨਾਲ ਕੋਈ ਜੈਲਸੀ ਹੈ ਤਾਂ ਕਿਸੇ ਟੂਰਨਾਮੈਂਟ ਤੇ ਇਕੱਠੇ ਹੋ ਕੇ ਆਪ 'ਚ ਟਾਈਆਂ ਪਾ ਲੈਣ, ਪਤਾ ਲੱਗ ਜੂਗਾ। ਚਲੋ ਠੀਕ ਹੈ ਬਾਈ, ਬਾਕੀ ਵੈਸੇ ਹੀ ਲਾਈਵ ਹੋ ਗਏ ਸੀ ਆਪਾਂ ਤਾਂ ਵੀ ਚਲੋ ਦੇਖ ਲੈਂਦੇ ਆ ਨਾ ਕਿੰਨੇ ਕੁ ਭਰਾ ਲਾਈਵ ਦੇਖਦੇ ਆ, ਕਿੰਨੇ ਕੁ ਜੁੜਦੇ ਆ। ਬਾਕੀ ਚਲੋ ਵਾਹਵਾ ਜੁੜ ਗਏ, ਐਕਟਿਵ ਬੈਠੇ ਆ ਸਾਰੇ, ਉਡੀਕਦੇ ਆ ਗੇਮ ਨੂੰ। ਬਾਕੀ ਤੁਸੀਂ ਵੀ ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ, ਜਦੋਂ ਵੀ ਕੋਈ ਵੀਡੀਓ ਪਾਉਂਦੇ ਆ ਤਾਂ ਜ਼ਰੂਰ ਦੇਖ ਲਿਆ ਕਰੋ। ਜਦੋਂ ਅਸਲ ਵਿਊ ਨਹੀਂ ਆਉਂਦੇ ਫਿਰ ਕੁਛ ਜੀ ਵੀ ਨਹੀਂ ਕਰਦਾ ਹੁੰਦਾ ਨਾ ਕਿਸੇ ਚੀਜ਼ ਨੂੰ। ਤੇ ਬਾਕੀ ਠੀਕ ਹੈ ਬਾਈ, ਓਕੇ ਆ, ਕਿਸੇ ਮੇਲੇ ਤੇ ਮਿਲਦੇ ਆ। ਠੀਕ ਹੈ ਬਾਈ ਮਨਜੋਤ, ਕੋਈ ਗੱਲ ਨਹੀਂ, ਇੰਸਟਾ ਤੇ ਕਰ ਲਿਓ ਬਾਈ ਜੇ ਕੋਈ ਕੰਮ ਆ ਮਨਜੋਤ। ਚਲੋ ਠੀਕ ਆ ਬਾਕੀ ਬਾਈ, ਓਕੇ ਬਾਈ, ਲਵ you ਸਾਰਿਆਂ ਨੂੰ ਯਾਰ, ਬਹੁਤ ਬਹੁਤ ਧੰਨਵਾਦ, ਤੁਸੀਂ ਥੋੜ੍ਹੇ ਜਿਹੇ ਟਾਈਮ 'ਚ ਇੰਨੇ ਭਰਾ ਜੁੜੇ। ਤੇ ਬਾਕੀ ਜਦੋਂ ਵੀ ਕੋਈ ਮੇਲੇ ਦੀ ਅਪਡੇਟ ਆਈ ਤਾਂ ਆਪਾਂ ਜ਼ਰੂਰ ਸਾਂਝੀ ਕਰਾਂਗੇ। ਤੇ ਇੰਸਟਾ ਆਈਡੀ ਤੇ ਆਪਾਂ ਹਾਂ ਸਟੋਰੀ ਪਾ ਦਿੰਦੇ ਹੁੰਦੇ ਆ ਜਦੋਂ ਵੀ ਕੋਈ ਪੋਸਟਰ ਆਉਂਦਾ, ਤੇ ਜਦੋਂ ਵੀ ਕੋਈ ਮੇਲਾ ਆਇਆ ਤਾਂ ਜ਼ਰੂਰ ਸ਼ੇਅਰ ਕਰਾਂਗੇ ਤੁਹਾਡੇ ਨਾਲ। ਬਾਕੀ ਆਪਾਂ ਜਿਵੇਂ ਪਹਿਲਾਂ ਗੱਲ ਕਰਕੇ ਹਟੇ ਹਾਂ, ਕਿਸੇ ਦੀ ਵੀ ਰੌਲਾ ਚੱਲਦਾ ਕੰਟਰੋਵਰਸੀ ਤਾਂ ਉਹਨਾਂ ਦੀ ਆਪਾਂ ਵੀਡੀਓ ਨਹੀਂ ਬਾਈ ਸ਼ੇਅਰ ਕਰਨੀ ਆ ਕਿਸੇ ਨੇ, ਕਿਉਂਕਿ ਉਹ ਮਸਲਾ ਜ਼ਿਆਦਾ ਭਖਦਾ। ਅਸਲ ਬਾਈ ਸਿੱਧੀ ਜਿਹੀ ਗੱਲ ਆ ਯਾਰ, ਜੇ ਕਿਸੇ ਨੂੰ ਫੇਮ ਹੀ ਚਾਹੀਦਾ ਫਿਰ ਉਹੀ ਗੱਲ ਹੈ, ਕਿਸੇ ਮੇਲੇ ਤੇ ਹੀ ਕਰ ਲੈਣ ਹਨਾ ਗੱਲ, ਪੰਜ ਵਾਲੇ ਤੇ ਵਗ ਜਾਣ ਯਾਰ, ਆਪ 'ਚ ਟਾਈ ਪਵਾ ਲੈਣ ਇੱਕ ਦੂਜੇ ਨਾਲ, ਪਤਾ ਲੱਗ ਜੂ ਕੌਣ ਕਿੰਨੇ ਕੁ ਪਾਣੀ 'ਚ ਹੈ। ਐਵੇਂ ਕਿਉਂ ਇੱਕ ਦੂਜੇ ਨਾਲ ਬਹਿਸ ਕਰੀ ਜਾਂਦੇ ਆ? ਕੋਈ ਗੱਲਾਂ 'ਚੋਂ ਗੱਲ ਥੋੜ੍ਹੀ ਆ। ਮੈਨੂੰ ਤਾਂ ਲੱਗਦੀ ਨਹੀਂ ਕੋਈ ਐਡੀ ਵੱਡੀ, ਬਾਹਲੀ ਵੱਡੀ ਗੱਲ ਹੈ ਨਾ ਵੀ ਹੋਈ ਹੋਈ ਹੋਣੀ। ਬਾਕੀ ਚਲੋ ਠੀਕ ਆ, ਜੇ ਦੋਨੇ ਭਰਾਵਾਂ 'ਚੋਂ ਕੋਈ ਦੇਖ ਵੀ ਰਿਹਾ ਤਾਂ ਯਾਰ ਐਡੀ ਕੋਈ ਗੱਲ ਨਹੀਂ ਹੁੰਦੀ ਹੈ ਨਾ, ਆਪਣੀ ਗੇਮ ਹੀ ਖਰਾਬ ਹੁੰਦੀ ਹੈ ਜਦੋਂ ਆਪਾਂ ਇੱਕ ਦੂਜੇ ਦੇ ਖਿਲਾਫ ਐ ਇੱਦਾਂ ਵੀਡੀਓ ਪਾਉਂਦੇ ਆ। ਤਾਂ ਠੀਕ ਆ, ਇੱਦਾਂ ਨਾ ਵਾਧਾ ਵਧਾਓ ਬਾਈ ਬਣ ਕੇ ਨਾ, ਗੇਮ ਨਾ ਖਰਾਬ ਕਰੋ। ਪਹਿਲੀ ਨਹੀਂ ਚੱਲਦੀ ਆਪਣੀ ਗੇਮ ਤਾਂ। ਬਾਕੀ ਚਲੋ ਠੀਕ ਆ ਬਾਈ, ਓਕੇ ਬਾਈ, ਧੰਨਵਾਦ ਸਾਰਿਆਂ ਦਾ ਲਾਈਵ ਦੇ ਵਿੱਚ ਜੁੜਨ ਦੇ ਲਈ, ਧੰਨਵਾਦ।